ਨਮਸਤਕ। ਸਾਡੀ ਕੀ ਔਕਾਤ ਹੈ ਕਿ ਤੁਸੀਂ ਪਤਾ ਖਬਰ ਕੀ ਲਾਉਂਦੇ ਹੋ ਕਿ ਦੇਵ Kharod ਆਇਆ ਜੀ ਹਰਮੰਦਰ ਸਾਹਿਬ ਮੱਥਾ ਟੇਕਣ। ਸਾਡੀ ਕੋਈ, ਅਸੀਂ ਇਸੇ ਦਰ ਤੋਂ ਬਣੇ ਆ, ਇਸੇ ਦਰ ਨੇ ਬਖਸ਼ਿਆ ਸਾਨੂੰ। ਅਸੀਂ ਤਾਂ ਚਰਨਾਂ ਦੀ ਧੂੜ ਆ, ਤਿਣਕੇ ਆ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ ਮੇਰਾ ਵੀਰ। ਆਹੀ ਤੁਹਾਨੂੰ ਕਹਿਣਾ ਚਾਹੁੰਦਾ ਮੈਂ media ਨੂੰ, ਹਨਾ। ਇਸ ਦਰ ਤੋਂ ਵੱਡਾ ਕੁਝ ਹੋ ਸਕਦਾ? ਕੁਝ ਵੀ ਨਹੀਂ ਹੈ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ। ਸੋ ਅਸੀਂ ਤਾਂ ਸ਼ੁਕਰਾਨਾ ਅਦਾ ਕਰਨ ਆਉਂਦੇ ਹਾਂ ਕਿ ਵਾਹਿਗੁਰੂ ਜੋ ਤੂੰ ਸਾਨੂੰ ਬਖਸ਼ਿਆ, ਅਸੀਂ ਇਸ ਦੇ ਕਾਬਿਲ ਨਹੀਂ, ਤੂੰ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਬਾਕੀ ਇਹੀ ਕਹੂੰਗਾ ਕਿ ਚੰਗੇ ਇਨਸਾਨ ਬਣੋ ਸਾਰੇ, ਇਨਸਾਨੀਅਤ ਨਾਲ ਰਹੋ, ਇੱਕ ਦੂਜੇ ਨੂੰ ਪਿਆਰ ਕਰੋ, ਲੜਾਈਆਂ ਝਗੜੇ ਨਾ ਕਰੋ, ਬਸ ਪਿਆਰ ਨਾਲ ਰਹੋ। Thank you. ਨਮਸਤਕ। ਸਾਡੀ ਕੀ ਔਕਾਤ ਹੈ ਕਿ ਤੁਸੀਂ ਪਤਾ ਖਬਰ ਕੀ ਲਾਉਂਦੇ ਹੋ ਕਿ ਦੇਵ Kharod ਆਇਆ ਜੀ ਹਰਮੰਦਰ ਸਾਹਿਬ ਮੱਥਾ ਟੇਕਣ। ਸਾਡੀ ਕੋਈ, ਅਸੀਂ ਇਸੇ ਦਰ ਤੋਂ ਬਣੇ ਆ, ਇਸੇ ਦਰ ਨੇ ਬਖਸ਼ਿਆ ਸਾਨੂੰ। ਅਸੀਂ ਤਾਂ ਚਰਨਾਂ ਦੀ ਧੂੜ ਆ, ਤਿਣਕੇ ਆ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ ਮੇਰਾ ਵੀਰ। ਆਹੀ ਤੁਹਾਨੂੰ ਕਹਿਣਾ ਚਾਹੁੰਦਾ ਮੈਂ media ਨੂੰ, ਹਨਾ। ਇਸ ਦਰ ਤੋਂ ਵੱਡਾ ਕੁਝ ਹੋ ਸਕਦਾ? ਕੁਝ ਵੀ ਨਹੀਂ ਹੈ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ। ਸੋ ਅਸੀਂ ਤਾਂ ਸ਼ੁਕਰਾਨਾ ਅਦਾ ਕਰਨ ਆਉਂਦੇ ਹਾਂ ਕਿ ਵਾਹਿਗੁਰੂ ਜੋ ਤੂੰ ਸਾਨੂੰ ਬਖਸ਼ਿਆ, ਅਸੀਂ ਇਸ ਦੇ ਕਾਬਿਲ ਨਹੀਂ, ਤੂੰ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਬਾਕੀ ਇਹੀ ਕਹੂੰਗਾ ਕਿ ਚੰਗੇ ਇਨਸਾਨ ਬਣੋ ਸਾਰੇ, ਇਨਸਾਨੀਅਤ ਨਾਲ ਰਹੋ, ਇੱਕ ਦੂਜੇ ਨੂੰ ਪਿਆਰ ਕਰੋ, ਲੜਾਈਆਂ ਝਗੜੇ ਨਾ ਕਰੋ, ਬਸ ਪਿਆਰ ਨਾਲ ਰਹੋ। Thank you. ਨਮਸਤਕ। ਸਾਡੀ ਕੀ ਔਕਾਤ ਹੈ ਕਿ ਤੁਸੀਂ ਪਤਾ ਖਬਰ ਕੀ ਲਾਉਂਦੇ ਹੋ ਕਿ ਦੇਵ Kharod ਆਇਆ ਜੀ ਹਰਮੰਦਰ ਸਾਹਿਬ ਮੱਥਾ ਟੇਕਣ। ਸਾਡੀ ਕੋਈ, ਅਸੀਂ ਇਸੇ ਦਰ ਤੋਂ ਬਣੇ ਆ, ਇਸੇ ਦਰ ਨੇ ਬਖਸ਼ਿਆ ਸਾਨੂੰ। ਅਸੀਂ ਤਾਂ ਚਰਨਾਂ ਦੀ ਧੂੜ ਆ, ਤਿਣਕੇ ਆ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ ਮੇਰਾ ਵੀਰ। ਆਹੀ ਤੁਹਾਨੂੰ ਕਹਿਣਾ ਚਾਹੁੰਦਾ ਮੈਂ media ਨੂੰ, ਹਨਾ। ਇਸ ਦਰ ਤੋਂ ਵੱਡਾ ਕੁਝ ਹੋ ਸਕਦਾ? ਕੁਝ ਵੀ ਨਹੀਂ ਹੈ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ। ਸੋ ਅਸੀਂ ਤਾਂ ਸ਼ੁਕਰਾਨਾ ਅਦਾ ਕਰਨ ਆਉਂਦੇ ਹਾਂ ਕਿ ਵਾਹਿਗੁਰੂ ਜੋ ਤੂੰ ਸਾਨੂੰ ਬਖਸ਼ਿਆ, ਅਸੀਂ ਇਸ ਦੇ ਕਾਬਿਲ ਨਹੀਂ, ਤੂੰ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਬਾਕੀ ਇਹੀ ਕਹੂੰਗਾ ਕਿ ਚੰਗੇ ਇਨਸਾਨ ਬਣੋ ਸਾਰੇ, ਇਨਸਾਨੀਅਤ ਨਾਲ ਰਹੋ, ਇੱਕ ਦੂਜੇ ਨੂੰ ਪਿਆਰ ਕਰੋ, ਲੜਾਈਆਂ ਝਗੜੇ ਨਾ ਕਰੋ, ਬਸ ਪਿਆਰ ਨਾਲ ਰਹੋ। Thank you. ਨਮਸਤਕ। ਸਾਡੀ ਕੀ ਔਕਾਤ ਹੈ ਕਿ ਤੁਸੀਂ ਪਤਾ ਖਬਰ ਕੀ ਲਾਉਂਦੇ ਹੋ ਕਿ ਦੇਵ Kharod ਆਇਆ ਜੀ ਹਰਮੰਦਰ ਸਾਹਿਬ ਮੱਥਾ ਟੇਕਣ। ਸਾਡੀ ਕੋਈ, ਅਸੀਂ ਇਸੇ ਦਰ ਤੋਂ ਬਣੇ ਆ, ਇਸੇ ਦਰ ਨੇ ਬਖਸ਼ਿਆ ਸਾਨੂੰ। ਅਸੀਂ ਤਾਂ ਚਰਨਾਂ ਦੀ ਧੂੜ ਆ, ਤਿਣਕੇ ਆ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ ਮੇਰਾ ਵੀਰ। ਆਹੀ ਤੁਹਾਨੂੰ ਕਹਿਣਾ ਚਾਹੁੰਦਾ ਮੈਂ media ਨੂੰ, ਹਨਾ। ਇਸ ਦਰ ਤੋਂ ਵੱਡਾ ਕੁਝ ਹੋ ਸਕਦਾ? ਕੁਝ ਵੀ ਨਹੀਂ ਹੈ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ। ਸੋ ਅਸੀਂ ਤਾਂ ਸ਼ੁਕਰਾਨਾ ਅਦਾ ਕਰਨ ਆਉਂਦੇ ਹਾਂ ਕਿ ਵਾਹਿਗੁਰੂ ਜੋ ਤੂੰ ਸਾਨੂੰ ਬਖਸ਼ਿਆ, ਅਸੀਂ ਇਸ ਦੇ ਕਾਬਿਲ ਨਹੀਂ, ਤੂੰ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਬਾਕੀ ਇਹੀ ਕਹੂੰਗਾ ਕਿ ਚੰਗੇ ਇਨਸਾਨ ਬਣੋ ਸਾਰੇ, ਇਨਸਾਨੀਅਤ ਨਾਲ ਰਹੋ, ਇੱਕ ਦੂਜੇ ਨੂੰ ਪਿਆਰ ਕਰੋ, ਲੜਾਈਆਂ ਝਗੜੇ ਨਾ ਕਰੋ, ਬਸ ਪਿਆਰ ਨਾਲ ਰਹੋ। Thank you. ਨਮਸਤਕ। ਸਾਡੀ ਕੀ ਔਕਾਤ ਹੈ ਕਿ ਤੁਸੀਂ ਪਤਾ ਖਬਰ ਕੀ ਲਾਉਂਦੇ ਹੋ ਕਿ ਦੇਵ Kharod ਆਇਆ ਜੀ ਹਰਮੰਦਰ ਸਾਹਿਬ ਮੱਥਾ ਟੇਕਣ। ਸਾਡੀ ਕੋਈ, ਅਸੀਂ ਇਸੇ ਦਰ ਤੋਂ ਬਣੇ ਆ, ਇਸੇ ਦਰ ਨੇ ਬਖਸ਼ਿਆ ਸਾਨੂੰ। ਅਸੀਂ ਤਾਂ ਚਰਨਾਂ ਦੀ ਧੂੜ ਆ, ਤਿਣਕੇ ਆ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ ਮੇਰਾ ਵੀਰ। ਆਹੀ ਤੁਹਾਨੂੰ ਕਹਿਣਾ ਚਾਹੁੰਦਾ ਮੈਂ media ਨੂੰ, ਹਨਾ। ਇਸ ਦਰ ਤੋਂ ਵੱਡਾ ਕੁਝ ਹੋ ਸਕਦਾ? ਕੁਝ ਵੀ ਨਹੀਂ ਹੈ, ਹਨਾ। ਸੋ ਇਹੋ ਜਿਹੀਆਂ ਖਬਰਾਂ ਨਾ ਲਾਇਆ ਕਰੋ। ਸੋ ਅਸੀਂ ਤਾਂ ਸ਼ੁਕਰਾਨਾ ਅਦਾ ਕਰਨ ਆਉਂਦੇ ਹਾਂ ਕਿ ਵਾਹਿਗੁਰੂ ਜੋ ਤੂੰ ਸਾਨੂੰ ਬਖਸ਼ਿਆ, ਅਸੀਂ ਇਸ ਦੇ ਕਾਬਿਲ ਨਹੀਂ, ਤੂੰ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਬਾਕੀ ਇਹੀ ਕਹੂੰਗਾ ਕਿ ਚੰਗੇ ਇਨਸਾਨ ਬਣੋ ਸਾਰੇ, ਇਨਸਾਨੀਅਤ ਨਾਲ ਰਹੋ, ਇੱਕ ਦੂਜੇ ਨੂੰ ਪਿਆਰ ਕਰੋ, ਲੜਾਈਆਂ ਝਗੜੇ ਨਾ ਕਰੋ, ਬਸ ਪਿਆਰ ਨਾਲ ਰਹੋ। Thank you.